ਸੁਖਵੀਰ ਸਿੰਘ ਬਾਦਲ ਦੇ ਉੱਤੇ ਗੋਲੀ ਚੱਲਣ ਤੋਂ ਬਾਅਦ ਰਵੀਕਰਨ ਸਿੰਘ ਕਾਲੋ ਜੋ ਅੱਜ ਇੱਥੇ ਪਹੁੰਚੇ ਨੇ ਤਾਂ ਕਾਲੋ ਸਾਹਿਬ ਕਿਵੇਂ ਵੇਖਦੇ ਹੋ ਕਿਉਂਕਿ ਜਿਸ ਤਰੀਕੇ ਦੇ ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਾਹਰ ਜਦੋਂ ਸੁਖਵੀਰ ਸਿੰਘ ਬਾਦਲ ਸੇਵਾ ਦੇ ਬਾਰੇ ਸੀਗੇ ਜੋ ਉਹਨਾਂ ਦੀ ਸਜ਼ਾ ਲੱਗੀ ਸੀਗੀ ਤਾਂ ਇੱਕ ਵਿਅਕਤੀ ਆਂਦਾ ਨਰਿੰਦਰ ਸਿੰਘ ਨਰੇਂਦਰ ਸਿੰਘ ਚੋੜਾ ਤੇ ਉਸ ਵੱਲੋਂ ਜਿਹੜੀ ਗੋਲੀ ਚਲਾ ਦਿੱਤੀ ਜਾਂਦੀ ਹੈ ਸਭ ਤੋਂ ਪਹਿਲਾਂ ਤਾਂ ਮੈਂ ਇਸ ਘਟਨਾ ਦੀ ਨਿੰਦਾ ਕਰਦਾ ਹਾਂ ਕਿ ਇਹ ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰਨ ਜਾ ਰਹੀ ਸੀ ਗੁਰੂ ਮਹਾਰਾਜ ਦੇ ਦਰ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਬਹੁਤ ਮਿਹਰ ਕੀਤੀ ਤੇ ਇਹ ਘਟਨਾ ਨੂੰ ਹੋਣ ਤੋਂ ਰੋਕ ਲਿਆ ਗਿਆ ਨਰੈਣ ਸਿੰਘ ਚੌੜਾ ਜਿਹੜਾ ਵਾ ਉਹ ਇੱਕ ਕਰਖਤ ਅਤਵਾਦੀ ਸੀ ਜਿਹਨੂੰ ਪੰਜਾਬ ਪੁਲਿਸ ਤੇ ਉੱਤੇ ਪਹਿਲਾਂ ਵੀ ਕਾਫੀ ਕੇਸ ਦਰਜ ਕੀਤੇ ਹੋਏ ਆ ਉਹ ਮੇਰਾ ਹਲਕਾ ਡੇਰਾ ਬਾਬਾ ਨਾਨਕ ਪਿੰਡ ਚੌੜਾ ਥਾਣਾ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਤੇ ਉਹ ਜਦੋਂ ਕਿਉਂਕਿ ਉਹਦੀ ਸ਼ੁਰੂ ਤੋਂ ਹੀ ਮੇਰੇ ਪਰਿਵਾਰ ਦੇ ਨਾਲ ਵੀ ਲਗਤਬਾਜ਼ੀ ਰਹੀ ਹੈ ਮੈਂ ਕਹਿੰਦਾ ਕਿ ਸ਼ੁਰੂ ਤੋਂ ਸਾਡੇ ਨਾਲ ਲੱਗਦੀ ਹੀ ਆਈ ਉਹਨਾਂ ਦੇ ਨਾਲ ਤੇ ਇਹ ਜਦੋਂ 2018 ਦੇ ਵਿੱਚ ਬੇਲ ਤੇ ਆਇਆ ਸੀ ਤੇ ਇਹਨੇ ਆਉਂਦਾ ਸਭ ਤੋਂ ਪਹਿਲਾਂ ਜਿਹੜਾ ਬਿਆਨ ਦਿੱਤਾ ਸੀ ਉਹ ਮੇਰੇ ਪਿਤਾ ਜੀ ਸੁਰਗਵਾਸੀ ਸਰਦਾਰ ਨਰਮ ਸਿੰਘ ਜੀ ਕਾਲੋਂ ਮੇਰੇ ਬਾਰੇ ਤੇ ਸਰਦਾਰ ਸੁਖਬੀਰ ਸਿੰਘ ਬਾਦਲਵਾਰੇ ਦਿੱਤਾ ਸੀ ਕਿ ਜਿੰਨੇ ਵੀ ਮੇਰੇ ਤੇ ਕੇਸ ਦਰਜ ਹੋਏ ਨੇ ਸਾਰੇ ਇਹਨਾਂ ਦੀ ਸ਼ਹਿਤ ਤੇ ਦਰਜ ਹੋਏ ਨੇ ਤੇ ਇਹਨਾਂ ਨੇ ਇਹ ਵੀ ਇੱਕ ਛੜ ਤੇ ਇਲਜ਼ਾਮ ਲਾਇਆ ਸੀ ਕਿ ਜਿਹੜਾ ਤਸ਼ੱਦਦ ਵੀ ਹੋਇਆ ਵਾ ਉਹ ਇਹਨਾਂ ਦੇ ਕਹਿਣ ਤੇ ਹੋਇਆ ਪਰ ਸਾਨੂੰ ਇਸ ਗੱਲ ਦਾ ਕੋਈ ਵੀ ਇਲਮ ਨਹੀਂ ਸੀ ਅਸੀਂ ਉਸ ਵੇਲੇ ਦੇ ਮੈਂ ਡੀਜੀਪੀ ਸਾਹਿਬ ਨੂੰ ਵੀ ਸਾਰੀ ਜਿਹੜੀ ਸੀ ਇਹ ਵੀਡੀਓ ਵੀ ਭੇਜੀ ਸੀ ਜਿਹੜੀ ਪ੍ਰੈਸ ਕਾਨਫਰੰਸ ਸੀ ਫਿਰ ਮੈਂ ਆਪਣਾ ਡੀਜੀਪੀ ਸਾਹਿਬ ਨੂੰ ਲਿਖਤੀ ਤੌਰ ਤੇ ਭੇਜਿਆ ਪਰ ਮੈਂ ਐਚਐਮ ਸਾਹਿਬ ਨੂੰ ਵੀ ਲਿਖਤੀ ਤੌਰ ਤੇ ਭੇਜਿਆ ਸੀ ਕਿ ਇਹ ਜਿਹੜਾ ਵਾ ਬੰਦਾ ਇਸ ਬੰਦੇ ਦੇ ਵਿੱਚ ਆ ਨੀਅਤ ਆ ਤੇ ਇਸ ਨੂੰ ਜਿਹੜਾ ਵਾ ਇਸ ਤੋਂ ਸਾਵਧਾਨ ਰਹਿਣ ਦੀ ਲੋੜ ਹੈ ਜੀ ਤਾਂ ਕਿਵੇਂ ਵੇਖਦੇ ਹਾਂ ਕਿਉਂਕਿ ਗੁਰੂ ਘਰ ਦੇ ਬਾਹਰ ਅੱਜ ਇਸ ਤਰੀਕੇ ਦੇ ਨਾਲ ਫੈਰ ਕੀਤਾ ਜਾਣਾ ਬਹੁਤ ਮੰਦ ਭੱਗੀ ਗੱਲ ਹੈ ਕਿਉਂਕਿ ਸੰਗਤ ਵੀ ਲੱਖਾਂ ਦੀ ਤਦਾਦ ਦੇ ਪਹੁੰਚੀ ਹੁੰਦੀ ਹੈ ਦੇਖੋ ਮੈਂ ਕਹਿੰਦਾ ਜੀ ਇਹ ਕਾਇਰਤਾ ਗੁਰੂ ਸਾਹਿਬ ਨੇ ਕਦੀ ਵੀ ਸਾਨੂੰ ਜਿਹੜਾ ਵਾ ਇਸ ਰਸਤੇ ਤੇ ਚੱਲਣੀ ਨਹੀਂ ਕਿਹਾ ਹਮੇਸ਼ਾ ਹੀ ਉਹਨਾਂ ਨੇ ਸ਼ਾਂਤੀ ਪਿਆਰ ਭਾਈਚਾਰੇ ਵਾਲਾ ਸੰਦੇਸ਼ ਹੀ ਮਿਲਿਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ ਦਰਤੇ ਜਿਹੜਾ ਵੀ ਆਇਆ ਵਾ ਉਹਨੂੰ ਹਮੇਸ਼ਾ ਹੀ ਉਹਦੀ ਝੋਲੀ ਮਹਿਰ ਹੀ ਪਈ ਆ ਤੇ ਆ ਇੱਥੇ ਆ ਕੇ ਇਹੋ ਜਿਹਾ ਕਾਇਰਤਾ ਵਾਲਾ ਕੰਮ ਕਰਨਾ ਮੈਂ ਕਹਿੰਦਾ ਕਿਸੇ ਨੂੰ ਸ਼ੋਭਾ ਨਹੀਂ ਦਿੰਦਾ ਤੇ ਉਸ ਵੱਲੋਂ ਇੱਕ ਕਹਿ ਲਈਏ ਕਿ ਮਾੜੀ ਜਿਹੜੀ ਸੀ ਮਾੜੀ ਗੱਲ ਹੋਈ ਆ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ ਚਲੋ ਉਸ ਅਕਾਲ ਪੁਰਖ ਨੇ ਸੁਖਬੀ ਸਿੰਘ ਬਾਦਲ ਨੂੰ ਜਿਹੜਾ ਵਾ ਵਾਲ-ਵਾਲ ਬਚਾਇਆ ਤੋ ਤਾਂ ਇਸ ਦੇ ਨਾਲ ਕਿਉਂਕਿ ਜਿੱਦਾਂ ਤੁਸੀਂ ਦੱਸਿਆ 2018 ਚ ਜਦੋਂ ਉਹ ਵੇਲ ਤੇ ਹੁੰਦੇ ਨੇ ਤਾਂ ਉਹਨਾਂ ਦੇ ਉਹਨਾਂ ਵੱਲੋਂ ਗੱਲਾਂ ਐ ਕੀਤੀਆਂ ਜਾਂਦੀਆਂ ਨੇ ਤਾਂ ਅੱਜ 2024 ਚ ਜਦੋਂ ਇਹਨਾਂ ਨੂੰ ਸਜ਼ਾ ਲੱਗਦੀ ਆ ਸ਼੍ਰੀ ਕਲਤਕ ਸਾਬ ਤੋਂ ਤਾਂ ਇੱਥੇ ਸੇਵਾਣ ਬੰਦੇ ਨੇ ਸੁਖਵੀਰ ਸਿੰਘ ਬਾਦਲ ਤਾਂ ਕੀ ਮੰਚਾ ਜਾਵਦੀ ਆ ਨਾਰਾਇਣ ਸਿੰਘ ਚੋੜੇ ਦੀ ਕਿਉਂਕਿ ਜਿਸ ਵੱਲੋਂ ਸਿੱਧੇ ਆ ਕੇ ਫੈਰ ਕੀਤਾ ਜਾਂਦਾ ਮੈਂ ਤੁਹਾਨੂੰ ਇਹ ਕਹਾਂ ਕਿ ਨਰੈਣ ਸਿੰਘ ਚੌੜਾ ਜਦੋਂ ਬੇਲ ਤੇ ਆਇਆ ਸੀ ਜੇ ਆਉਂਦਿਆਂ ਹੀ ਸਿੱਧੇ ਤੌਰ ਤੇ ਹੀ ਸਾਡੇ ਸਾਰੇ ਤਿੰਨਾਂ ਬੰਦਿਆਂ ਦਾ ਨਾਮ ਲਿਆ ਸੀ ਮੇਰਾ ਮੇਰੇ ਪਿਤਾ ਜੀ ਦਾ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਤੇ ਇਹ ਕਿਉਂਕਿ ਇਹ ਮਾੜੀ ਸੋਚ ਵਾਲੇ ਬੰਦੇ ਨੇ ਤੇ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਆਈ ਆ ਬੜੇ ਪਰਿਵਾਰਾਂ ਦੀਆਂ ਕੁਰਬਾਨੀਆਂ ਬੜੀਆਂ ਜੱਦੋ ਜਹਿਦ ਤੇ ਪਤਾ ਨਹੀਂ ਕਿੰਨੇ ਇੱਕ ਲਾਸ਼ਾਂ ਵਿਸ਼ ਕੇ ਪੰਜਾਬ ਦੇ ਵਿੱਚ ਸ਼ਾਂਤੀ ਆਈ ਆ ਤੇ ਅਸੀਂ ਕਦੇ ਵੀ ਨਹੀਂ ਚਾਹਾਂਗੇ ਕਿ ਪੰਜਾਬ ਦੀ ਸ਼ਾਂਤੀ ਜਿਹੜੀ ਭੰਗ ਹੋਵੇ ਤੇ ਇਹੋ ਜੇ ਅੰਸਰ ਆਪਣਾ ਸਿਰ ਚੁੱਕ ਕੇ ਸ਼ਾਂਤੀ ਜਿਹੜੀ ਆ ਉਹਨੂੰ ਅਸ਼ਾਂਤੀ ਫਲਾਉਣ ਮੈਂ ਤਾਂ ਇਹੋ ਹੀ ਡੀਜੀ ਸਾਹਿਬ ਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਵੀ ਤੇ ਦੇਸ਼ ਦੇ ਗ੍ਰਹਿ ਮੰਤਰੀ ਜੀ ਅਮਨਤ ਸ਼ਾਹ ਨੂੰ ਵੀ ਇਹੋ ਬੇਨਤੀ ਕਰਾਂਗਾ ਕਿ ਇਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ سزا ਦੇਣੀ ਚਾਹੀਦੀ ਹੈ ਤਾਂ ਕਿ ਪੰਜਾਬ ਦਾ ਮਾਹੌਲ ਕਦੇ ਵੀ ਖਰਾਬ ਨਾ ਹੋ ਸਕੇ ਤੁਸੀਂ ਹੁਣ ਇੱਥੇ ਪਹੁੰਚੇ ਹੋ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ ਮੁਲਾਕਾਤ ਕਰੋਗੇ ਕਿਉਂਕਿ ਇਹ ਘਟਨਾਕਰਮ ਤੋਂ ਬਾਅਦ ਦੇਖੋ ਮੈਂ ਨਤਮਸਤਕ ਹੁਣ ਆਇਆ ਸੀ ਤੁਸੀਂ ਸਾਰੇ ਮਿਲ ਗਏ ਉਹ ਕਿਉਂਕਿ ਮੇਰੀ ਆਦਤ ਤਾਂ ਕਿ ਮੈਂ ਇੱਕ ਰੁਟੀਨ ਬਣਾਈ ਆ ਕਿ ਮੈਂ ਨਤਮਸਤਕ ਗੁਰੂ ਸਾਹਿਬ ਦੇ ਕਰਕੇ ਜੇ ਮੈਂ ਅੰਮ੍ਰਿਤਸਰ ਹੋਵਾਂ ਤਾਂ ਮੈਂ ਜਰੂਰ ਹੋ ਕੇ ਜਾਣਾ ਤੇ ਅੱਜ ਉਸੇ ਸਮੱਤ ਆਇਆ ਸੀ ਪਰ ਵੇਖਾਂਗੇ ਜੇ ਕੋਈ ਲੋਡ ਮਹਿਸੂਸ ਹੋਈ ਜੇ ਮੈਨੂੰ ਕੋਈ ਮੇਰੇ ਕੋਲੋਂ ਕੋਈ ਜਿਹੜੀ ਮੇਰੇ ਕੋਲ ਵੀਡੀਓ ਕਲਿੱਪ ਹੈਗਾ ਜੇ ਉਹਨਾਂ ਨੂੰ ਲੋਡ ਹੋਊਗੀ ਜਾਂ ਪੁਲਿਸ ਨੂੰ ਲੋਡ ਹੋਊਗੀ ਤੇ ਉਹ ਮੈਂ ਜ਼ਰੂਰ ਦੇਵਾਂਗਾ ਜੀ ਬਾਕੀ ਬਤੌਰ ਸਿਆਸੀ ਲੀਡਰ ਹੋਣ ਦੇ ਜਿੱਦਾਂ ਕਿ ਤੁਹਾਡਾ ਵੀ ਸਿਆਸੀ ਜੋ ਰਿਆ ਪਿਛਲਾ ਪਸ਼ੋਕੜ ਜਾਂ ਆਪਾਂ ਇਤਿਹਾਸ ਵੇਖ ਲਈਏ ਤਾਂ ਸੁਖਵੀਰ ਸਿੰਘ ਬਾਦਲ ਹੁੰਦਾ ਦੇਖ ਲਈਏ ਕਿ ਇੱਕ ਸਿਆਸੀ ਆਗੂ ਦੇ ਉੱਤੇ ਇਸ ਤਰ੍ਹਾਂ ਦੇ ਨਾਲ ਗੋਲੀ ਚਲਾਉਣੀ ਕਿੰਨੀ ਕੰਦ ਪੱਗੀ ਗੱਲ ਵੇਖੋ ਗਲਤ ਗੱਲ ਹੈ ਜੀ ਅਸੀਂ ਵੇਖੋ ਕੰਮ ਜਦੋਂ ਵੀ ਸਿਆਸਤ ਦੇ ਵਿੱਚ ਚੱਲੀਦਾ ਨਾ ਆਪਣੇ ਮਨੋਂ ਕੋਸ਼ਿਸ਼ ਕਰੀ ਦੇ ਕਿ ਗੁਰੂ ਦਾ ਓਟ ਆਸਰਾ ਲੈ ਕੇ ਚੱਲੀਦਾ ਕਿਤੇ ਗਲਤੀ ਨਾ ਹੋ ਸਕੇ ਪਰ ਫੇਰ ਵੀ ਕੰਮ ਕਰਦੇ ਆ ਕਿਤੇ ਨਾ ਕਿਤੇ ਕੋਈ ਗਲਤੀ ਹੋ ਜਾਂਦੀ ਕੋਈ ਗੁਸਤਾਖੀ ਹੋ ਜਾਂਦੀ ਆ ਪਰ ਮੈਂ ਇੰਨੀ ਜਿਹੜੀ ਹੈ ਕਿ ਇੰਨਾ ਵੱਡਾ ਸਟੈਪ ਨਹੀਂ ਕਰੀ ਚਾਹੂੰਗਾ ਕਿ ਇੰਨਾ ਵੱਡਾ ਸਟੈਪ ਸਾਨੂੰ ਚੁੱਕਣਾ ਚਾਹੀਦਾ ਵਾ ਕਿਉਂਕਿ ਪ੍ਰਮਾਤਮਾ ਦੀ ਜਿਹੜੀ ਬਖਸ਼ੀ ਜਾਨ ਬੜੀ ਕੀਮਤੀ ਜਾਨ ਹੈ ਤੇ ਹਰ ਪਰਿਵਾਰ ਦਾ ਜਿਹੜਾ ਜੀਓ ਹਰ ਪਰਿਵਾਰ ਦੇ ਜੀ ਦੀ ਸੁਖ ਸ਼ਾਂਤੀ ਭਾਲਦਾ ਵਾ ਉਹਦੀ ਲੰਮੀ ਉਮਰ ਦੀ ਆਸ ਕਰਦਾ ਵਾ ਇਸ ਕਰਕੇ ਕੰਮ ਕਰਦੇ ਆ ਕਿਤੇ ਗਲਤੀਆਂ ਵੀ ਹੋ ਜਾਂਦੀਆਂ ਪਰ ਐਡੇ ਵੱਡੇ ਮੈਂ ਕਿੰਨਾ ਕਿਹੋ ਜਿਹੇ ਘਟਿਆ ਜਿਹੜੇ ਸਟੈਪ ਹੋ ਨਹੀਂ ਚੁੱਕਣਾ ਕਦੇ ਵਿੱਚ ਆਈਦਾ ਇਹ ਚੀਜ਼ ਮੰਨਦੇ ਹੋ ਕਿ ਜੋ ਸਜ਼ਾ ਲੱਗੀ ਆ ਕਿ ਹੁਣ ਸਿੰਘਵੀਰ ਸਿੰਘ ਬਾਦਲ ਹੋਣਾ ਨੇ ਆਪਣੇ ਗੁਨਾਹ ਕਬੂਲੇ ਨੇ ਤਾਂ ਉਸ ਤੋਂ ਬਾਅਦ ਜਿੱਥੇ ਕਈ ਸੰਗਤਾਂ ਚ ਰੋਸ਼ ਵੀ ਆ ਤਾਂ ਕਈ ਜੋ ਪੋਜ਼ੀਟਿਵ ਵੇ ਨਾਲ ਵੀ ਲੈ ਰਹੀਆਂ ਨੇ ਤੇ ਇਹ ਚੀਜ਼ ਤੁਸੀਂ ਮੰਨਦੇ ਹੋ ਕਿ ਉਸ ਤੋਂ ਬਾਅਦ ਮਾਫੀ ਮੰਗਣ ਤੋਂ ਬਾਅਦ ਕੋਈ ਪੋਜ਼ੀਟਿਵ ਰੋਲ ਅਦਾ ਹੋਇਆ ਵੇਖੋ ਸਾਡੇ ਸਿੱਖੀ ਸਿਧਾਂਤ ਤੇ ਸਿੱਖੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ ਕੋਈ ਵੀ ਨਿਮਾਣਾ ਸਿੱਖ ਬਣ ਕੇ ਆਇਆ ਤੇ ਗੁਰੂ ਉਹਨੂੰ ਆਪਣੀ ਗੋਦ ਚ ਲੈਂਦਾ ਕੋਈ ਵੀ ਹੋਵੇ ਮੈਂ ਜਿਹੜਾ ਸਾਰਾ ਘਟਨਾ ਕਰਨ ਵਾਪਰੇ ਮੈਂ ਉਹਦੀ ਗੱਲ ਨਹੀਂ ਕਰਾਂਗਾ ਗੁਰੂ ਬਖਸ਼ਣਹਾਰ ਆ ਜਿਹੜਾ ਬੰਦਾ ਚੱਲ ਕੇ ਗੁਰੂ ਦੇ ਵਿੱਚ ਆ ਗਿਆ ਉਹਨੂੰ ਬਖਸ਼ਾਲਿਆ ਆਪਣੇ ਆਪ ਨੂੰ ਤੇ ਮੇਰਾ ਖਿਆਲ ਹੈ ਕਿ ਮੈਨੂੰ ਉਸ ਵਿਸ਼ੇ ਤੇ ਕੋਈ ਗੱਲ ਨਹੀਂ ਕਰਨੀ ਚਾਹੀਦੀ ਕਿਉਂਕਿ ਸਾਡੇ ਗੱਲ ਤਖਤ ਸਾਹਿਬ ਦੇ ਜਥੇਦਾਰ ਸਾਡੇ ਪੰਜੇ ਤਖਤਾਂ ਦੇ ਜਥੇਦਾਰ ਸਾਹਿਬ ਹਨ ਜਿਹੜਾ ਫੈਸਲਾ ਕੀਤਾ ਵਾ ਅਸੀਂ ਉਹਦਾ ਸਵਾਗਤ ਕਰਦੇ ਹਾਂ ਕਿ ਜੋ ਵੀ ਉਹਨਾਂ ਨੇ ਫੈਸਲਾ ਲਿਆ ਵਾ ਉਹਨਾਂ ਨੇ ਵਧੀਆ ਫੈਸਲਾ ਲਿਆ ਗੁਰੂ ਮਹਾਰਾਜ ਚੜ੍ਹਦੀ ਕਲਾ ਸਰਬਤ। ਤੁਸੀਂ ਕੋਈ ਚਿੱਠੀ ਵਗੈਰਾ ਕੇਂਦਰ ਨੂੰ ਲਿਖੋਗੇ ਕਿ ਪੰਜਾਬ ਦੀ ਜਿਹੜੀ ਕਾਨੂੰਨੀ ਵਿਵਸਥਾ ਉਹ ਠੀਕ ਰਹਿ ਸਕੇ ਜਾਂ ਇਹਦੇ ਲਈ ਕੋਈ ਪਿਆਸ ਕਰੋਗੇ? ਅਸੀਂ ਥੋੜੇ ਦਿਨਾਂ ਦੇ ਵਿੱਚ ਹੁਣ ਗ੍ਰਹਿ ਮੰਤਰੀ ਜੀ ਨੂੰ ਮਿਲਣ ਜਾ ਰਹੇ ਹਾਂ ਤੇ ਸਾਰੇ ਪੰਜਾਬ ਦੇ ਜੋ ਹਾਲਾਤ ਨੇ ਪੰਜਾਬ ਦੀ ਜਿਹੜੀ ਸਥਿਤੀ ਆ ਉਹਨਾਂ ਬਾਰੇ ਉਹਨਾਂ ਉਸ ਬਾਰੇ ਉਹਨਾਂ ਨਾਲ ਜਾ ਕੇ ਜ਼ਿਕਰ ਵੀ ਜ਼ਰੂਰ ਕਰਕੇ ਆਵਾਂਗੇ ਕਿ ਪੰਜਾਬ ਦੇ ਵਿੱਚ ਜੋ ਮਾਹੌਲ ਆ ਅਸ਼ਾਂਤੀ ਦਾ ਮਾਹੌਲ ਹੈ ਕੋਈ ਵੀ ਪੰਜਾਬ ਦੇ ਵਿੱਚ ਇਸ ਵੇਲੇ ਸੇਫ ਨਹੀਂਗਾ। ਦਿਨ ਦਿਹਾੜੇ ਕਤਲ ਹੋ ਰਹੇ ਨੇ, ਡਕੈਤੀਆਂ ਹੋ ਰਹੀਆਂ ਨੇ। ਲੋਕਾਂ ਨੂੰ ਫਰੌਤੀਆਂ ਦੀਆਂ ਚਿੱਠੀਆਂ ਆ ਰਹੀਆਂ ਨੇ ਕੋਈ ਵੀ ਬੰਦਾ ਸੇਫ ਨਹੀਂ ਆ ਇਸ ਬਾਰੇ ਗੱਲ ਜਾ ਕੇ ਚਰਚਾ ਜ਼ਰੂਰ ਕਰਕੇ ਆਵਾਂਗੇ ਜੀ ਹਾਂਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਨ ਰਵੀਕਰਨ ਸਿੰਘ ਕੱਲੋਂ ਤਾਂ ਉਹਨਾਂ ਆਲਰੇਡੀ ਖੁੱਲ ਕੇ ਗੱਲਬਾਤ ਕੀਤੀ ਗਈ ਆ ਤਾਂ ਉਹਨਾਂ ਨੇ ਇਹ ਵੀ ਕਿਹਾ ਜਿੱਥੇ ਕਿ ਸੁਖਵੀਰ ਸਿੰਘ ਬਾਦਲ ਹੁਣਾ ਨੂੰ ਮੇਰੀ ਜ਼ਰੂਰਤ ਪਏਗੀ ਜਾਂ ਉਸ ਵੀਡੀਓਜ਼ ਜੋ ਇਹਨਾਂ ਦੇ ਕੋਲ ਹੈਗੀਆਂ ਨੇ ਜਾਂ ਕਿਤੇ ਪੁਲਿਸ ਨੂੰ ਲੋੜ ਪੈਗੀ ਤਾਂ ਮੈਂ ਹਾਜ਼ਰ ਆਂ ਲੇਕਿਨ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੀ ਕਾਨੂੰਨੀ ਵਿਵਸਥਾ ਨੂੰ ਲੈ ਕੇ ਅਮਨ ਸ਼ਾਂਤੀ ਨੂੰ ਲੈ ਕੇ ਜ਼ਰੂਰ ਕੇਂਦਰ ਨੂੰ ਵੀ ਚਿੱਠੀ ਲਿਖਣਗੇ ਤਾਂ ਜੋ ਪੰਜਾਬ ਦੇ ਹਾਲਾਤ ਜਿਹੜੇ ਆ ਇੱਕ ਵਾਰ ਫੇਰ ਤੋਂ ਠੀਕ ਹੋ ਸਕਣ ਕਿਉਂਕਿ ਸ਼ਰੇਆਮ ਇਸ ਤਰ੍ਹਾਂ ਦੇ ਨਾਲ ਗੋਲੀ ਚਲਾਉਣੀ ਬਹੁਤ ਹੀ ਮੰਦਭਾਗੀ ਗੱਲ ਹੈ ਜਿੱਥੇ ਕਿ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵਿਖੇ ਜਿੱਥੇ ਲੱਖਾਂ ਦੀ ਤਾਦਾਦ ਦੇ ਸੰਗਤਾਂ ਪਹੁੰਚਦੀਆਂ ਨੇ ਨਤਮਸਤਕ ਹੋਣ ਵਾਸਤੇ ਕਿਉਂਕਿ ਗੋਲੀ ਕਿਸੇ ਨੂੰ ਵੀ ਲੱਗ ਸਕਦੀ ਸੀਗੀ ਲੇਕਿਨ ਬਚਾਅ ਹੋਇਆ ਪੁਲਿਸ ਨੇ ਵਧੀਆ ਰੋਲ ਪਲੇ ਕੀਤਾ ਤਾਂ ਹੁਣ ਜੋ ਸੁਖਵੀਰ ਸਿੰਘ ਬਾਦਲ ਵੀ ਜੋ ਨੇ ਜੋ ਆਪਣੀ ਸਜ਼ਾ ਭੁਗਤ ਰਹੇ ਸੀਗੇ ਤਾਂ ਉਹ ਵੀ ਬਿਲਕੁਲ ਠੀਕ ਨੇ ਉਹਨਾਂ ਤੇ ਗੋਲੀ ਬਿਲਕੁਲ ਨਹੀਂ ਲੱਗੀ ਕਿਉਂਕਿ ਉਹਨਾਂ ਦਾ ਬਚਾਅ ਹੋ ਗਿਆ ਉਸੇ ਵੇਲੇ ਪੁਲਿਸ ਅਧਿਕਾਰੀ ਨੇ ਜਿਹੜਾ ਉਹਨਾਂ ਦੇ ਜਿਹੜਾ ਉਸ ਵਿਅਕਤੀ ਨੂੰ ਫੜ ਲਿੱਤਾ ਗਿਆ ਨਰੈਣ ਸਿੰਘ ਚੋੜੇ ਨੂੰ ਤਾਂ ਰਵਿਕ ਕਰਨ ਸਿੰਘ ਕਾਲੋ ਸੀਗੇ ਤਾਂ ਉਹਨਾਂ ਨੇ ਜਿਹੜੀ ਖੁੱਲਕੇ ਗੱਲਬਾਤ ਜਿਹੜੀ ਕੀਤੀ ਆ ਤਾਂ ਦੱਸਿਆ ਕਿ 2018 ਦੇ ਵਿੱਚ ਵੀ ਨਰੈਣ ਸਿੰਘ ਚੋੜੇ ਵੱਲੋਂ ਜਿਹੜਾ ਟਾਰਗੇਟ ਸੁਖਵੀਰ ਸਿੰਘ ਬਾਦਲ ਤੇ ਰਵਿਕਰਨ ਸਿੰਘ ਕਾਲੋ ਜਾਂ ਉਹਨਾਂ ਦੇ ਪਿਤਾ ਨੂੰ ਜਿਹੜਾ ਕੀਤਾ ਗਿਆ ਸੀਗਾ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਐਕਸੈਸ ਟੂ ਜਗਬਾਨੀ ਟੀਵੀ ਸ਼੍ਰੀ ਅਮਸਸਾਈ